ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ, ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਅਹ ਦਰਸ਼ਕੋ, ਤੁਹਾਨੂੰ ਯਾਦ ਹੋਵੇਗਾ ਦੋ ਛੇ ਦੋ ਹਜ਼ਾਰ ਪੱਚੀ, ਦੋ ਜੂਨ ਨੂੰ ਮੋਗਾ ਦੇ ਵਿੱਚ ਇੱਕ ਖਬਰ ਕਾਫੀ ਚਰਚਾ ਦਾ ਵਿਸ਼ਾ ਬਣੀ ਸੀ, ਜਿਸ ਦੇ ਵਿੱਚ ਅਹ, ਸਥਾਨਕ ਮੇਅਰ ਅਹ, ਸਰਦਾਰ ਬਲਜੀਤ ਸਿੰਘ ਜੀ ਚਾਨੀ ਔਰ ਠੇਕੇਦਾਰ ਸੰਤੋਖ ਸਿੰਘ ਜੀ, ਇਹਨਾਂ ਦੇ ਵਿਚਕਾਰ ਜਿਹੜਾ ਤਕਰਾਰ ਹੁੰਦਾ ਹੈ, ਉਸ ਤੋਂ ਬਾਅਦ ਜਿਹੜੇ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਉਂਦੀ ਹੈ, ਜਿਸ ਦੇ ਬਾਅਦ ਵਿੱਚ ਜਿਹੜਾ ਮੇਅਰ ਸਾਹਿਬ ਦੇ ਹੱਥ ਦੇ ਵਿੱਚ ਉਹਨਾਂ ਦਾ ਅਹ, ਜਿਹੜਾ ਰਿਵਾਲਵਰ ਹੈ ਉਹ ਵੀ ਨਜ਼ਰ ਆਉਂਦਾ ਹੈ। ਜਿਸ ਤੋਂ ਬਾਅਦ ਅ, ਠੇਕੇਦਾਰ ਸੰਤੋਖ ਸਿੰਘ ਜੀ ਨੇ ਅ, ਜਿਹੜਾ ਹਾਈ ਕੋਰਟ ਦਾ ਰੁਖ ਵੀ ਕੀਤਾ ਇਨਸਾਫ ਲੈਣ ਲਈ, ਮੀਡੀਆ ਦੇ ਸਾਹਮਣੇ ਵੀ ਆਪਣਾ ਪੱਖ ਰੱਖਿਆ ਔਰ ਅੱਜ ਸਾਡੇ ਨਾਲ ਠੇਕੇਦਾਰ ਸਾਹਿਬ ਮੌਜੂਦ ਮੌਜੂਦ ਨੇ। ਇਸ ਕੇਸ ਨੂੰ ਲੈ ਕੇ ਹਾਈ ਕੋਰਟ ਦੀ ਇੱਕ ਅ, ਜਿਹੜੀ ਹੀਅਰਿੰਗ, ਇੱਕ ਫੈਸਲਾ ਆਇਆ ਹੈ, ਉਹ ਉਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਠੇਕੇਦਾਰ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਰੀਅਲ ਫੈਕਟ
ਸਤਿ ਸ਼੍ਰੀ ਅਕਾਲ ਜੀ, Real Fact News ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਮੇਰੀ ਖਬਰ ਜਿਹੜੀ ਆ, ਅੱਜ ਦੀ ਜਿਹੜੀ ਵੀਡੀਓ ਆ ਵੀ ਅੱਜ ਦੀ ਜੋ ਗੱਲਬਾਤ ਆ ਵੀ ਪਬਲਿਕ ਤੱਕ, ਜਨਤਾ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜੀ, ਜੀ, ਬਹੁਤ ਧੰਨਵਾਦ। ਅ, ਠੇਕੇਦਾਰ ਸਾਹਿਬ, ਦੋ ਜੂਨ ਦੋ ਹਜ਼ਾਰ ਪੱਚੀ ਨੂੰ ਤੁਹਾਡਾ ਤੇ ਮੇਅਰ ਸਾਹਿਬ ਦਾ ਤਕਰਾਰ ਹੁੰਦਾ ਹੈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਵੀ ਹੁੰਦੀ ਹੈ, ਉਹਦੀ ਸੀਸੀਟੀਵੀ ਫੁਟੇਜ ਵਾਇਰਲ ਹੁੰਦੀ ਹੈ।
ਹਾਂਜੀ,
ਹੁਣ ਹਾਈ ਕੋਰਟ ਦੇ ਵਿੱਚ ਤੁਸੀਂ ਪਹੁੰਚ ਕੀਤੀ ਹੈ ਇਸ ਮਾਮਲੇ ਨੂੰ ਲੈ ਕੇ। ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਹਾਈ ਕੋਰਟ ਦੇ ਵਿੱਚ ਤੁਸੀਂ ਇਹ ਕਿਹੜਾ ਪੱਖ ਲੈ ਕੇ ਗਏ ਹੋ ਤੇ ਦੂਜਾ ਜਿਹੜਾ ਅ, ਹਾਈ ਕੋਰਟ ਦੀ ਅ, ਕੀ ਫੈਸਲਾ ਆਇਆ ਇਸ ਮਾਮਲੇ ਨੂੰ ਲੈ ਕੇ?
ਮੈਂ ਆਪਣੇ ਜਨਤਾ ਨੂੰ, ਆਪਦੇ ਪਿਆਰਿਆਂ ਨੂੰ ਦੱਸਣਾ ਚਾਹੁੰਦਾ, ਮੋਗਾ ਵਾਸੀਆਂ ਨੂੰ ਦੱਸਣਾ ਚਾਹੁੰਦਾ, ਹੋਰ ਵੀ ਮੇਰੇ ਪੰਜਾਬ ਦੇ ਵਾਸੀ ਸਭ ਨੂੰ ਦੱਸਣਾ ਚਾਹੁੰਦਾ ਵੀ ਇਹ ਦੋ ਛੇ ਦੋ ਹਜ਼ਾਰ ਪੱਚੀ ਦਾ ਵਾਕਿਆ। ਮੈਂ ਇੱਕ ਸਮਾਜ ਸੇਵੀ ਦੇ ਤੌਰ ਤੇ ਕੰਮ ਕਰਦਾ। ਤਕਰੀਬਨ ਮੈਨੂੰ ਪੰਦਰਾਂ ਸਾਲ ਵੀਹ ਸਾਲ ਹੋ ਗਏ ਠੇਕੇਦਾਰੀ ਛੱਡੇ ਨੂੰ, ਲੇਕਿਨ ਸ਼ਹਿਰ ਦਾ ਭੇਤ ਹੋਣ ਦੀ ਖਾਤਰ ਵੀ ਇੱਥੇ ਸੀਵਰ ਲਾਈਨਾਂ ਪਈਆਂ, ਮੈਂ ਪੱਚੀ ਤੀਹ ਸਾਲ ਪਹਿਲਾਂ ਠੇਕੇਦਾਰੀ ਦਾ ਕੰਮ ਕੀਤਾ ਤੇ ਇੱਕ ਸਮਾਜ ਸੇਵੀ ਦੇ ਤੌਰ ਤੇ ਮੈਂ ਵਿਚਰਦਾ ਸੀ। ਇਹ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੈਸੇ ਨਿਊਜ਼ ਦੇ ਵਿੱਚ ਵੀ ਇਹਨਾਂ ਨੇ ਇੱਕ ਕਰੋੜ ਸੱਤਰ ਲੱਖ ਦਾ ਨਵਾਂ ਸੀਵਰ ਪਾਉਣ ਦਾ ਐਸਟੀਮੇਟ ਪਾਸ ਕਰਤਾ।
ਇਹ ਆਪਾਂ ਚੈਨਲ ਦੇ ਵੀ ਗੱਲ ਕਰ ਚੁੱਕੇ ਹਾਂ ਜੀ।
ਹਾਂਜੀ, ਉਹ ਮੈਂ ਦੱਸਣਾ ਚਾਹੁੰਦਾ ਵੀ ਉਹ ਅਧਿਕਾਰੀਆਂ ਨੇ ਵੀ ਇਹਦਾ, ਮੈਨੂੰ ਅਧਿਕਾਰੀਆਂ ਨੇ ਦੱਸਿਆ ਵੀ ਉਹ ਸੀਵਰ ਲਾਈਨ ਚੱਲ ਸਕਦੀ ਆ ਜਾਂ ਇਹ ਚਾਂਸ ਹੋ ਸਕਦਾ। ਚਲੋ, ਮੈਂ ਸਮਾਜ ਸੇਵੀ ਦੇ ਤੌਰ ਤੇ ਕੋਸ਼ਿਸ਼ ਕੀਤੀ, ਸਾਡੀ ਉਹ ਲਾਈਨ ਸੀਵਰ ਦੀ ਚੱਲ ਪਈ। ਹੁਣ ਵੀ ਆ ਪਿੱਛੇ ਜੇ ਆ ਹੁਣ ਬਾਈ ਸੱਤ ਨੂੰ ਇੰਨੀ ਬਾਰਿਸ਼ ਹੋਈ ਆ ਸ਼ਹਿਰ ਦੇ ਵਿੱਚ ਵੀ ਉਹ ਲਾਈਨ ਬਲੌਕ ਨਹੀਂ ਹੋਈ ਤੇ ਨਾ ਹੀ ਉਹ ਮਹੱਲਾ ਕੋਈ ਇੰਨਾ ਡੁੱਬਿਆ ਉਹਦੇ ਵਿੱਚ।
ਆਪਾਂ ਤਕਰਾਰ ਤੇ ਚੱਲਦੇ ਆ, ਤੁਹਾਡੀ ਤਕਰਾਰ ਹੁੰਦੀ ਹੈ, ਉਸ ਤੋਂ ਬਾਅਦ ਤੁਸੀਂ ਮਾਮਲਾ ਜਿਹੜਾ ਥਾਣੇ ਪੁਲਿਸ ਕੋਲੇ ਲੈ ਕੇ ਜਾਂਦੇ ਹੋ।
ਹਾਂ, ਤਕਰਾਰ- ਹਾਂ। ਹਾਂਜੀ, ਜਿਹੜੀ ਜਦੋਂ ਸਾਡੀ ਸਾਡੀ ਤਕਰਾਰ ਹੋਈ ਆ ਜੀ, ਇਹਨਾਂ ਨੇ ਆਪਦਾ ਰਿਵਾਲਵਰ ਕੱਢ ਕੇ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ, ਮੇਰੇ ਇੱਟ ਮਾਰੀ ਆ, ਲਹੂ ਲੁਹਾਨ ਹੋਇਆ।
ਬਿਲਕੁਲ।
ਉਹਦੀ ਜੀ ਐਮ ਐਲ ਆਰ
ਹੂੰ
ਸਿਵਲ ਹਸਪੀਟਲ ਨੇ ਕੱਟਤੀ ਜੀ। ਮੈਂ ਉਹ ਜਿਹੜੀ ਐਮ ਐਲ ਆਰ ਸੀਗੀ, ਉਹ ਸੇਵਾ ਥਾਣਾ ਫੋਕਲ ਪੁਆਇੰਟ ਚੌਂਕੀ 'ਚ ਇੰਸਪੈਕਟਰ ਸਾਹਿਬ ਮੋਹਕਮ ਸਿੰਘ ਜੀ ਨੂੰ ਜਮ੍ਹਾਂ ਕਰਵਾਈ, ਆਪਦੀ ਦਰਖਾਸਤ ਵੀ ਦਿੱਤੀ। ਦੋ ਤਿੰਨ ਦਿਨ ਕੋਈ ਕਾਰਵਾਈ ਨਾ ਹੋਣ ਦੇ ਖਾਤਰ ਮੈਂ ਪੰਜ ਤਰੀਕ ਛੇਵੇਂ ਮਹੀਨੇ ਨੂੰ ਮੈਂ ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਰਜਿਸਟਰੀਆਂ ਤੇ ਈਮੇਲਾਂ ਕਰਵਾ ਦਿੱਤੀਆਂ ਵੀ ਮੇਰੇ ਨਾਲ ਕੋਈ ਕੋਈ ਕਾਰਵਾਈ ਨਹੀਂ ਹੋਈ। ਪਰ ਦੋ ਮਹੀਨੇ ਉਹ ਤੋਂ ਅਗਾਂਹ ਛੁੱਟੀਆਂ ਆ ਗਈਆਂ ਤੇ ਕੋਈ ਕਾਰਵਾਈ ਨਾ ਹੋਣ ਦੀ ਖਾਤਰ ਫਿਰ ਮੈਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ। ਮੈਂ ਮਾਨਯੋਗ ਹਾਈ ਕੋਰਟ ਵਿੱਚ ਗਿਆ, ਆਪਦੀ ਪਟੀਸ਼ਨ ਸਬਮਿਟ ਕੀਤੀ ਵੀ ਮੈਨੂੰ ਮੋਗਾ ਪੁਲਿਸ ਕੋਲੋਂ ਕੋਈ ਇਨਸਾਫ ਨਹੀਂ ਮਿਲਿਆ। ਪਰ ਇੱਥੇ ਵੀ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਅਫਸਰ ਆ, ਚਾਹੇ ਐਸਐਸਪੀ ਸਾਹਿਬ ਆ, ਚਾਹੇ ਐਸਪੀਡੀ ਸਾਹਿਬ ਆ ਜਾਂ ਹੋਰ ਵੀ ਪੁਲਿਸ ਮੁਲਾਜ਼ਮ ਆ, ਵੀ ਸ਼ਾਇਦ ਉਹ ਕਾਰਵਾਈ ਕਰਨੀ ਚਾਹੁੰਦੇ ਹੋਣ, ਇਮਾਨਦਾਰ ਅਫਸਰ ਵੀ ਆਪਦੀ ਡਿਊਟੀ ਨਿਭਾਉਣੀ ਚਾਹੁੰਦੇ ਨੇ, ਪਰ ਕਈ ਵਾਰੀ ਸਰਕਾਰਾਂ ਦੇ ਡਰ ਤੋਂ ਮਰਦਾ, ਕਿਉਂਕਿ ਜਿਹੜਾ ਇਹ ਮੇਅਰ ਆ, ਇਹ ਆਪ ਪਾਰਟੀ ਦਾ ਮੇਅਰ ਆ ਜੀ। ਇਹ ਹੈ ਕਿ ਸਰਕਾਰੀ ਦਬਾਅ ਕਰਕੇ ਸਾਡੇ ਐਸਐਸਪੀ ਸਾਹਿਬ, ਸਾਡੇ ਹੋਰ ਪੁਲਿਸ ਅਧਿਕਾਰੀ ਕੋਈ ਕਾਰਵਾਈ ਨਹੀਂ ਕਰ ਸਕੇ, ਕੋਈ ਮਜਬੂਰੀ ਹੋ ਗਈ ਉਹਨਾਂ ਦੀ। ਪਰ ਮੈਂ ਫਿਰ ਵੀ ਆ ਪੁਲਿਸ ਨੂੰ ਮੰਨਦਾ ਵੀ ਪੁਲਿਸ ਬੜੀ ਚੰਗੀ ਆ, ਚੋਰੀਆਂ ਡਕੈਤੀਆਂ ਤੋਂ ਹੋਰ ਤਾਂ ਲੋਕਾਂ ਦੀ ਰੱਖਿਆ ਕਰਦੀ ਆ, ਤੇ ਪੁਲਿਸ ਨੂੰ ਇਨਸਾਫ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦੇ ਉੱਤੇ ਮੋਢਿਆਂ ਤੇ ਜਾਂ ਸਿਰ ਦੀ ਟੋਪੀ ਤੇ ਜਾਂ ਪਗੜੀ ਦੇ ਉੱਤੇ ਸਤਿਆਮੇਵ ਜਯਤੇ ਲਿਖਿਆ ਹੁੰਦਾ ਜੀ, ਸੱਚ ਦੀ ਜਿੱਤ, ਸੱਚ ਦਾ ਸਾਥ ਦੇਣਾ। ਤੇ ਜਿਹੜੇ ਸਾਡੇ ਅਧਿਕਾਰੀ ਆ, ਇਹ ਸਹੁੰ ਵੀ ਖਾਂਦੇ ਆ ਵੀ ਅਸੀਂ ਸੱਚ ਦਾ ਸਾਥ ਦੇਵਾਂਗੇ ਤੇ ਇਨਸਾਫ ਕਰਾਂਗੇ। ਮੈਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਗਿਆ ਜੀ, ਛੁੱਟੀਆਂ ਹੋਣ ਕਰਕੇ ਇੱਕ ਜੁਲਾਈ ਨੂੰ ਕੋਰਟਾਂ ਖੁੱਲੀਆਂ, ਚਾਰ ਜੁਲਾਈ ਨੂੰ ਮੇਰਾ ਕੇਸ ਲੱਗਾ। ਅਚਾਨਕ ਮੇਰੇ ਐਡਵੋਕੇਟ ਸਾਹਿਬ ਨੂੰ ਸੁਪਰੀਮ ਕੋਰਟ ਜਾਣਾ ਪੈ ਗਿਆ, ਉਸ ਦਿਨ ਸਾਡੀ ਸੁਣਵਾਈ ਨਹੀਂ ਹੋ ਸਕੀ ਤੇ ਚੌਵੀ ਸੱਤ ਨੂੰ ਮਾਨਯੋਗ ਹਾਈ ਕੋਰਟ ਦੇ ਕੋਲੇ ਸੁਣਵਾਈ ਹੋਈ। ਮੇਰੇ ਵਕੀਲ ਸ਼੍ਰੀਮਾਨ ਹਿਮਾਂਸ਼ੂ ਛਾਬੜਾ ਜੀ ਤੇ ਗੁਰਪ੍ਰੀਤ ਸਿੰਘ ਆਹਲੂਵਾਲੀਆ ਜੀ, ਮੇਰੇ ਦੋਨੋਂ ਐਡਵੋਕੇਟ ਜੱਜ ਸਾਹਿਬ ਦੇ ਸਾਹਮਣੇ ਪੇਸ਼ ਹੋਏ। ਉਹਨਾਂ ਨੇ ਜੋ ਆਰਗੂਮੈਂਟ ਜੱਜ ਸਾਹਿਬ ਨਾਲ ਕੀਤੇ, ਜੱਜ ਸਾਹਿਬ ਨੂੰ ਸੱਚਾਈ ਦੱਸੀ ਵੀ ਆਹ ਵਾਕਿਆ ਤੇ ਆਹ ਕੁਝ ਹੋਇਆ ਜੀ। ਉਹਨਾਂ ਦੇ ਹਿਮਾਂਸ਼ੂ ਛਾਬੜਾ ਜੀ ਤੇ ਐਡਵੋਕੇਟ ਗੁਰਪ੍ਰੀਤ ਆਹਲੂਵਾਲੀਆ ਸਾਹਿਬ ਦੀ ਬਹਿਸ ਸੁਣਨ ਤੋਂ ਬਾਅਦ ਉਹਨਾਂ ਨੇ ਐਸਐਸਪੀ ਸਾਹਿਬ ਨੂੰ ਆਪਦੇ ਆਰਡਰ ਕੀਤੇ ਆ ਵੀ ਦੋ ਮਹੀਨਿਆਂ ਦੇ ਵਿੱਚ ਗਿਆਰਾਂ ਨੌ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਆਪ ਪਰਸਨਲ ਤੌਰ ਤੇ ਇਹਦਾ ਪੂਰੀ ਤਫਤੀਸ਼ ਕਰਕੇ ਪੂਰੀ ਰਿਪੋਰਟ ਸਪੀਡਲੀ ਨਾਲ ਮੇਰੇ ਅੱਗੇ ਸਬਮਿਟ ਕਰੋ।
ਸਟੇਟਸ ਰਿਪੋਰਟ ਮੋਗਾ ਪੁਲਿਸ ਤੋਂ।
ਜੋ ਸਟੇਟਸ, ਜੋ ਕੇਸ ਦੀ, ਮੋਗਾ ਪੁਲਿਸ ਤੋਂ ਜੋ ਕੇਸ ਦੀ ਸਟੇਟਸ ਰਿਪੋਰਟ ਹੈ, ਉਹ ਮੰਗੀ ਹੈ ਵੀ ਤੁਸੀਂ ਅੱਜ ਤੱਕ ਕੀ ਕੀਤਾ, ਜੇ ਨਹੀਂ ਤਾਂ ਇਹਦਾ ਸਾਰਾ ਕਰਕੇ ਮੇਰੇ ਸਾਹਮਣੇ ਪੇਸ਼ ਹੋਵੋ ਤੇ ਆਪਦੇ ਆਪਦੀ ਰਿਪੋਰਟ ਮੇਰੇ ਸਾਹਮਣੇ ਸਬਮਿਟ ਕਰੋ।
ਤੁਹਾਨੂੰ ਲੱਗਦਾ ਵੀ ਅਹ, ਜਿਹੜਾ ਤੁਸੀਂ ਅਹ, ਕਿਹਾ ਕਿ ਮੈਨੂੰ ਮੋਗਾਪੁਲਿਸ ਨੇ ਇਨਸਾਫ ਨਹੀਂ ਦਿੱਤਾ, ਤੇ ਹੁਣ ਜਿਹੜਾ ਮੋਗਾਪੁਲਿਸ ਨੂੰ ਤਲਬ ਕੀਤਾ ਗਿਆ ਹਾਈ ਕੋਰਟ?
ਹਾਂਜੀ, ਹੁਣ ਜੀ ਮੋਗਾ ਦੇ ਐਸਐਸਪੀ ਸਾਹਿਬ ਨੂੰ ਤਲਬ ਕੀਤਾ ਗਿਆ ਤੇ ਉਹਨਾਂ ਦੀ ਡਿਊਟੀ ਲਾਈ ਹੈ ਇੱਕ ਪਰਸਨਲੀ ਦੀ ਪਰਸਨਲ ਤੌਰ ਤੇ, ਜੋ ਆਰਡਰਾਂ ਦੇ ਵਿੱਚ ਲਿਖਿਆ, ਜਿੰਨਾ ਕਿ ਮੈਨੂੰ ਅੰਗਰੇਜ਼ੀ ਆਉਂਦੀ ਆ ਜੀ, ਉਹਦੇ ਵਿੱਚ ਲਿਖਿਆ ਵੀ ਤੁਸੀਂ ਆਪ ਪਰਸਨਲ ਤੌਰ ਤੇ ਲੈ ਕੇ ਇਸ ਚੀਜ਼ ਦੀ ਸਪੀਡਲੀ ਇਨਕੁਆਇਰੀ ਕਰਕੇ ਸਾਡੇ ਕੋਲੇ ਸਬਮਿਟ ਕਰੋ। ਤੇ ਮੈਨੂੰ ਉਮੀਦ ਵੀ ਆ ਵੀ ਪੁਲਿਸ ਇਨਸਾਫ ਕਰੂਗੀ। ਸਾਡੇ ਮਾਨਯੋਗ ਐਸਐਸਪੀ ਸਾਹਿਬ ਅਜੇ ਗਾਂਧੀ ਜੀ, ਮਾਨਯੋਗ ਐਸਪੀ ਸਾਹਿਬ, ਐਸਪੀਡੀ ਸਾਹਿਬ ਬਾਲਕ੍ਰਿਸ਼ਨ ਬਾਲੀ ਜੀ, ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ ਤੇ ਮੈਨੂੰ ਉਮੀਦ ਵੀ ਆ ਇਹ ਇਮਾਨਦਾਰ ਅਫਸਰ ਆ ਤੇ ਬੜੀ ਸੋਹਣੀ ਸੱਚੀ ਸੁੱਚੀ ਇਨਕੁਆਇਰੀ ਕਰਨਗੇ ਤੇ ਫੇਰ ਇਨਕੁਆਇਰੀ ਕਰਕੇ ਹਾਈ ਕੋਰਟ ਦੇ ਸਾਹਮਣੇ ਪੇਸ਼ ਕਰਨਗੇ ਵੀ ਜੋ ਵੀ ਮੌਕੇ ਦੀ ਸੱਚਾਈ ਹੈ। ਮੈਨੂੰ ਉਮੀਦ ਵੀ ਆ ਤੇ ਮੈਨੂੰ ਇਹ ਵੀ ਉਮੀਦ ਆ ਵੀ ਹਾਈ ਕੋਰਟ ਵੀ ਨਿਆਂ ਨਿਆਂ ਕਰੂਗੀ, ਕਿਉਂਕਿ ਹੁਣ ਹਾਈ ਕੋਰਟ ਤੇ ਭਰੋਸਾ ਤੇ ਜਾਂ ਇਹਨਾਂ ਤੋਂ ਰਿਪੋਰਟ ਮੰਗੀ, ਇਹਨਾਂ ਦੇ ਭਰੋਸਾ ਵੀ ਇਹ ਕੀ ਕਰਦੇ ਆ। ਪਹਿਲਾਂ ਸੀ ਵੀ ਸ਼ਾਇਦ ਸਰਕਾਰ ਦੇ ਦਬਾਅ 'ਚ ਬੈਠੇ ਹੋਣ ਵਿਚਾਰੇ, ਨਾ ਕੁਝ ਕਰਦੇ ਹੋਣ।
ਜੀ।
ਇਹਨਾਂ ਦੀਆਂ ਵੀ ਸੌ ਮਜਬੂਰੀਆਂ ਪੁਲਿਸ ਵਾਲਿਆਂ ਦੀਆਂ ਵੀ, ਪੁਲਿਸ ਵਾਲੇ ਮਾੜੇ ਨਹੀਂ ਤੇ ਸਾਰੇ ਚੰਗੇ ਵੀ ਨਹੀਂ।
ਤੁਸੀਂ ਆਪਣੇ ਜਿਹੜੇ ਇਹ ਸਬੂਤ, ਜਿਹੜੇ ਸੀਸੀਟੀਵੀ ਫੁਟੇਜ ਵਗੈਰਾ ਇਹ ਕੋਰਟ ਦੇ ਵਿੱਚ ਪੇਸ਼ ਕੀਤੀ?
ਹਾਂਜੀ, ਜਿੰਨੀਆਂ ਮੇਰੀਆਂ ਉੱਥੇ ਫੋਟੋਆਂ ਜੋ ਸੀਸੀਟੀਵੀ ਚੱਲੀ ਆ, ਕਿਸ ਤਰ੍ਹਾਂ ਮੇਅਰ ਸਾਹਿਬ ਮੈਨੂੰ ਰਿਵਾਲਵਰ ਲੈ ਕੇ ਮਾਰਨ ਦੀ ਕੋਸ਼ਿਸ਼ ਕਰਦੇ ਪਏ ਆ, ਮੈਂ ਬਚਦਾ ਪਿਆ ਕਿ ਮੈਨੂੰ ਲੋਕ ਲੋਕ ਬਚਾ ਰਹੇ ਆ, ਪਰ ਇਹਨਾਂ ਨੇ ਮੈਨੂੰ ਮਾਰਨ ਵੱਲੋਂ ਕੋਈ ਕਸਰ ਨਹੀਂ ਛੱਡੀ। ਰਿਵਾਲਵਰ ਕੱਢ ਲਿਆ ਇਹਨਾਂ ਨੇ ਮੈਨੂੰ ਮਾਰਨ ਵਾਸਤੇ। ਪਰ ਮੈਂ ਇੱਥੇ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵੀ ਇਹ ਨਗਰ ਨਿਗਮ ਦੇ ਮੇਅਰ ਆ, ਇਹਨਾਂ ਨੂੰ ਸਰਕਾਰ ਨੇ ਬਾਡੀਗਾਰਡ ਵੀ ਦਿੱਤਾ ਹੋਇਆ, ਡਰਾਈਵਰ ਵੀ ਦਿੱਤਾ ਹੋਇਆ, ਗੱਡੀ ਵੀ ਦਿੱਤੀ ਹੋਈ ਹੈ। ਜੇ ਮੇਰੇ ਵੱਲੋਂ ਕੋਈ ਇਹਨਾਂ ਤੇ ਕੋਈ ਕਾਰਵਾਈ ਹੁੰਦੀ ਤਾਂ ਮੈਂ ਇਹਨਾਂ ਦੇ ਬਾਡੀਗਾਰਡ, ਸੁਰੱਖਿਆ ਗਾਰਡ ਨੇ ਇਹਨਾਂ ਨੂੰ ਬਚਾਉਣਾ ਸੀ। ਇਹਨਾਂ ਤੋਂ ਰਿਵਾਲਵਰ ਕੱਢਣ ਦੀ ਲੋੜ ਨਹੀਂ, ਇਹਦਾ ਸਫੈਦ ਪੋਸ਼ ਆ। ਇੱਕ ਇੱਕ ਸਰਕਾਰ ਵੱਲੋਂ ਚੁਣੇ ਹੋਏ ਜਾਂ ਐਮਸੀ ਵੱਲੋਂ ਚੁਣੇ ਹੋਏ ਨੁਮਾਇੰਦੇ ਆ ਜੀ ਮੇਅਰ ਆ, ਇਹਨਾਂ ਤੋਂ ਸਰਕਾਰ ਨੇ ਸੁਰੱਖਿਆ ਦਿੱਤੀ ਹੋਈ ਹੈ, ਇਹਨਾਂ ਨੂੰ ਰਿਵਾਲਵਰ ਕੱਢਣ ਦੀ ਕੀ ਲੋੜ ਪੈ ਗਈ? ਇਹ ਤਾਂ ਇਹਨਾਂ ਦੀ ਸਾਫ਼ ਮਨਸ਼ਾ ਸੀ ਵੀ ਇਹ ਮੈਨੂੰ ਮਾਰਨਾ ਚਾਹੁੰਦੇ ਸੀ ਵੀ ਮੈਂ ਇੱਕ ਵਾਰੀ ਸੰਤੋਖ ਸਿੰਘ ਨੂੰ ਮਾਰ ਕੇ ਇਹਦਾ ਕੰਮ ਤਮਾਮ ਕਰਾਂ ਵੀ ਇਹ ਵੱਡੀ ਸਮਾਜ ਸੇਵਾ ਕਰਦਾ ਫਿਰਦਾ ਵਾ। ਇਹਨਾਂ ਤੋਂ ਮੈਂ ਬਚਦਿਆਂ ਬਚਾਉਂਦਿਆਂ ਮੈਂ ਆਹ ਮਹੀਨਾ ਡੇਢ ਮਹੀਨਾ ਕੱਢਿਆ। ਹੁਣ ਹਾਈ ਕੋਰਟ ਨੇ ਰਾਹਤ ਕੀਤੀ ਆ। ਮੈਂ ਕਦੇ ਚੰਡੀਗੜ੍ਹ, ਕਦੇ ਲੁਕਦਾ ਫਿਰਦਾ ਸੀ ਇਹਨਾਂ ਤੋਂ ਜੀ। ਇਹਨਾਂ ਨੇ ਮੈਨੂੰ ਕੋਈ ਕਸਰ ਨਹੀਂ ਛੱਡੀ ਮਾਰਨ ਦੀ।
ਅਹ, ਇੱਕ ਮਿੰਟ ਪੌਜ਼। ਠੇਕੇਦਾਰ ਸਾਹਿਬ, ਤੁਸੀਂ ਸਮਾਜ ਸੇਵਾ ਦੀ ਗੱਲ ਕੀਤੀ ਹੈ, ਬਿਲਕੁਲ ਉਹਨਾਂ ਦੀ ਸਮਾਜ ਸੇਵਾ ਪਿਛਲੇ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਉਹ ਤਾਂ ਅਹ, ਖੁਦ ਮੇਅਰ ਸਾਹਿਬ ਖੁਦ ਜਿਹੜਾ ਕੱਪੜੇ ਲਾਹ ਕੇ, ਪਾਣੀ ਦੇ ਵਿੱਚ ਇੱਕ ਗੱਡੀ ਫਸੀ ਹੋਈ ਸੀ ਤੇ ਉਹਨਾਂ ਨੇ ਖੁਦ ਕੱਪੜੇ ਉਤਾਰ ਕੇ ਤੇ ਖੁਦ ਪਾਣੀ ਦੇ ਵਿੱਚ ਗਏ ਤੇ ਉਹਨਾਂ ਨੇ ਉਹ ਗੱਡੀ ਜਿਹੜੀ ਬਾਹਰ ਕਢਾਈ ਹੈ, ਅਹ, ਜਿਸ ਤੇ ਲੋਕਾਂ ਨੇ ਕੋਲੇ ਖੜਿਆਂ ਨੇ ਅਹ, ਤਾੜੀਆਂ ਵੀ ਵਜਾਈਆਂ। ਤੇ ਤੁਸੀਂ ਕਹਿੰਦੇ ਆ ਕਿ ਮੇਅਰ ਸਾਹਿਬ ਕੰਮ ਨਹੀਂ ਕਰਦੇ ਜਾਂ ਕਰਪਸ਼ਨ ਕਰਪਸ਼ਨ ਕਰਦੇ ਆ, ਤੇ ਪਰ ਉਹਨਾਂ ਦੇ ਨੇ ਤਾਂ ਇੱਕ ਉਦਾਹਰਨ ਸੈੱਟ ਕੀਤੀ ਹੈ।
ਮੈਂ ਇੱਥੇ ਗੱਲ ਕਹਿਣੀ ਚਾਹੁੰਦਾ ਜੀ, ਇੱਕ mayor first citizen of ਯਾਨੀ ਕਿ ਫਸਟ ਸਿਟੀਜ਼ਨ ਹੈ ਸਾਡਾ ਮੇਅਰ ਸਾਹਿਬ ਨਗਰ ਆਹ ਮੋਗੇ ਸ਼ਹਿਰ ਦਾ। ਸਭ ਤੋਂ ਪਹਿਲਾਂ ਤਾਂ ਇੱਕ ਇਹਨਾਂ ਦੀ ਇੱਥੇ ਉੱਥੇ ਉਹ ਜਿਹੜੀ ਮਾਨਸਿਕਤਾ ਹੈ ਜਾਂ ਉਹਨਾਂ ਦਾ ਜਿਹੜਾ ਲੈਵਲ, ਉਹ ਉੱਥੇ ਹੋਦਾ ਵੀ ਇੱਕ ਰਿਵਾਲਵਰ ਲੈ ਕੇ ਇੱਕ ਸਮਾਜ ਸੇਵਕ ਨੂੰ ਮਾਰਨ ਨੂੰ ਫਿਰਦੇ ਆ। ਹੁਣ ਇਹਨਾਂ ਦੀ ਸਮਾਜ ਸੇਵਾ ਤੇ ਆ ਜਾਂਦੇ ਆ ਜੀ। ਬਾਈ ਤਰੀਕ ਸੱਤ ਬਾਈ ਸੱਤ ਦੋ ਹਜ਼ਾਰ ਪੱਚੀ ਨੂੰ ਨਗਰ ਨਿਗਮ ਦੇ ਮੋਗਾ ਦੇ ਵਿੱਚ ਬਹੁਤ ਬਾਰਿਸ਼ ਹੋਈ। ਅੱਜ ਵੀ ਮੋਗੇ ਦੇ ਬਾਹਰਲੇ ਏਰੀਆ 'ਚ ਬਹੁਤ ਪਾਣੀ ਭਰਿਆ ਹੋਇਆ ਤੇ ਮੋਗੇ ਸ਼ਹਿਰ ਦੇ ਵਿੱਚ ਉਦੋਂ ਬਹੁਤ ਜ਼ਿਆਦਾ ਪਾਣੀ ਭਰ ਗਿਆ ਤੇ ਬਾਰਾਂ ਇੱਕ ਵਜੇ ਮੀਂਹ ਹਟਦਾ, ਸਾਡੇ ਮੇਅਰ ਸਾਹਿਬ ਨਗਰ ਨਿਗਮ ਚੋਂ ਨਿਕਲਦੇ ਆ। ਸਭ ਤੋਂ ਪਹਿਲਾਂ ਤਾਂ ਉਹ ਮੇਨ ਬਾਜ਼ਾਰ 'ਚ ਜਾ ਕੇ ਆਪਣਾ ਟ੍ਰੈਫਿਕ ਇੰਚਾਰਜ ਦਾ ਕੰਮ ਕਰਦੇ ਆ, ਗੱਡੀਆਂ ਨੂੰ ਪਾਸ ਕਰਵਾਉਂਦੇ ਆ।
ਹੂੰ
ਤੁਸੀਂ ਇੱਥੇ ਵਿਚਾਰ ਲਾਓ ਵੀ ਨਗਰ ਨਿਗਮ ਦੇ ਕੋਲੇ ਇੱਕ ਜੁਆਇੰਟ ਕਮਿਸ਼ਨਰ ਆ ਪਲੱਸ ਐਕਸੀਅਨ, ਦੋ ਐਸਡੀਓ ਆ, ਇੱਕ ਜੇਈ ਹੈ। ਉੱਥੋਂ ਉਹ ਤੋਂ ਬਾਅਦ ਸੀਵਰੇਜ ਬ੍ਰਾਂਚ ਦੇ ਵਿੱਚ ਦੋ ਐਸਡੀਓ ਆ, ਇੱਕ ਜੇਈ ਹੈ, ਸੁਪਰਵਾਈਜ਼ਰ ਹੈ। ਨਗਰ ਨਿਗਮ ਕੋਲੇ ਪੰਜ ਸੌ ਜਾਂ ਸੱਤ ਸੌ ਅੱਠ ਸੌ ਮੁਲਾਜ਼ਮ ਆ, ਸੀਵਰੇਜ ਬੋਰਡ ਦਾ ਬੇਲਦਾਰ ਆ, ਸੀਵਰ ਸੀਵਰ ਸੀਵਰਮੈਨ ਆ, ਸਾਰੇ ਆ। ਉੱਥੇ ਮੇਅਰ ਸਾਹਿਬ ਨੂੰ ਇੰਨੀ ਕੀ ਲੋੜ ਪੈ ਗਈ? ਪੰਜਾਬ ਸਰਕਾਰ ਨੇ ਆਪਦੇ ਮੇਰੇ ਮੇਰਾ ਪੰਜਾਹ ਮੁਲਾਜ਼ਮਾਂ ਦੀ ਟ੍ਰੈਫਿਕ ਇੰਚਾਰਜ ਟੀਮ ਹੋਊਗੀ, ਤੁਸੀਂ ਉਹਨਾਂ ਨੂੰ ਕਾਲ ਕਰੋ। ਤੁਸੀਂ ਐਡ ਐਡਮਿਨਿਸਟ੍ਰੇਟਰ ਹੈ, ਤੁਸੀਂ ਐਡਮਿਨਿਸਟ੍ਰੇਟਰ ਦੇ ਤੌਰ ਤੇ ਕੰਮ ਕਰਨਾ, ਤੁਹਾਨੂੰ ਤਾਂ ਇਹ ਗੱਡੀਆਂ ਪਾਸ ਕਰਾਉਣ ਦੀ ਵੀ ਤੁਸੀਂ ਆਪਦੇ ਨਾਲ ਅਮਲਾ ਲਾਓ, ਜਿੱਥੇ ਕੋਈ ਪ੍ਰੋਬਲਮ ਸਾਫ਼ ਕਰੋ। ਇਹ ਤਾਂ ਇੱਕ ਇਹਨਾਂ ਨੇ ਇੱਕ ਸ਼ੋਸ਼ਾ ਵੀ ਇੱਕ ਆਪਦੇ ਆਪ ਨੂੰ ਲੋਕਾਂ ਮੂਹਰੇ ਸ਼ੋਅ ਕੀਤਾ ਵੀ ਮੇਅਰ ਕੰਮ ਕਰਦਾ ਪਿਆ। ਮੇਅਰ ਦਾ ਕੰਮ ਤਾਂ ਲੋਕਾਂ ਤੋਂ ਕੰਮ ਕਰਾਉਣਾ ਹੈ ਜਾਂ ਅਧਿਕਾਰੀਆਂ ਤੋਂ ਕੰਮ ਕਰਾਉਣਾ ਹੈ। ਤੁਸੀਂ ਵੀਡੀਓ ਵਿੱਚ ਸਾਫ਼ ਵੇਖੋ ਵੀ ਮੇਅਰ ਸਾਹਿਬ ਆ, ਉਹਦੇ ਨਾਲ ਦੋ ਚਾਰ ਬੰਦੇ ਉਹਦੇ ਆਪਦੇ ਆ, ਜੇ ਫੋਟੋਆਂ ਖਿੱਚ ਰਹੇ ਆ ਜਾਂ ਮੀਡੀਆ ਕੋਈ ਫੋਟੋਆਂ ਖਿੱਚ ਰਿਹਾ ਤੇ ਦੋ ਮੁਲਾਜ਼ਮ ਆ, ਇੱਕ ਜਸਵੀਰ ਸਿੰਘ, ਇੱਕ ਪ੍ਰਿੰਸ ਆ ਕੋਈ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਮੇਅਰ ਸਾਹਿਬ ਨੂੰ ਜਿਹੜਾ ਖੁਦ ਗੱਡੀ ਕੱਢਣ ਨਹੀਂ ਜਾਣਾ ਚਾਹੀਦਾ ਸੀ?
ਨਹੀਂ ਜੀ, ਇੱਕ ਨਗਰ ਨਿਗਮ ਦਾ ਮੇਅਰ ਆ, ਉਹਨੇ ਤਾਂ ਅੱਗੋਂ ਕੰਮ ਕਰਾਉਣਾ ਵਾ।
ਹੂੰ
ਤੁਸੀਂ ਵੇਖੋ, ਮੇਅਰ ਸਾਹਿਬ ਗੱਡੀ ਕੱਢਦੇ ਪਏ ਆ, ਪੁਲ ਦੇ ਵਿੱਚ ਵੜ ਗਏ ਮੇਅਰ ਸਾਹਿਬ ਦੀ।
ਪਰ ਜੇ ਇਹਦਾ ਦੂਜਾ ਪੱਖ ਦੇਖਿਆ ਜਾਵੇ, ਉਹ ਇੱਕ ਸਮਾਜ ਸੇਵੀ ਵੀ ਹੈ।
ਨਹੀਂ ਨਹੀਂ ਨਹੀਂ, ਇਸ ਇਸ ਸਮਾਜ ਸੇਵਾ ਤੁਸੀਂ ਕਹਿ ਸਕਦੇ ਆ, ਲੇਕਿਨ ਇਹਦਾ ਆਪਦੇ ਆਪ ਨੂੰ ਸ਼ੋਅ ਅਪ ਕਰਨਾ।
ਹੂੰ।
ਵਨ ਮੈਨ, ਮੋਗੇ ਦੇ ਵਿੱਚ ਇੱਕ ਆਦਮੀ ਹੈ, ਸਾਡੇ ਨੰਜਾ ਐਮਸੀ ਹੈ, ਕਿਸੇ ਨੂੰ ਨਾਲ ਲਿਆ ਨਹੀਂ ਕਿ ਇਕੱਲੇ ਸਾਡੇ ਐਮਸੀ ਕੋਈ ਮੁਲਾਜ਼ਮ ਆ ਨਾਲ ਲਿਆ। ਨਗਰਾਂ 'ਚ ਦੋ ਹਜ਼ਾਰ ਮੁਲਾਜ਼ਮ ਆ, ਕੋਈ ਦਸ ਅਫਸਰ ਆ, ਲੱਖ ਲੱਖ ਦੋ ਦੋ ਲੱਖ ਰੁਪਈਆ ਤਨਖਾਹਾਂ ਲੈ ਰਹੇ ਆ। ਕੋਈ ਲੱਖ ਲੈ ਰਿਹਾ, ਕੋਈ ਡੇਢ ਲੱਖ ਲੈ ਰਿਹਾ, ਕੋਈ ਸੱਤਰ ਲੱਖ ਲੈ ਰਿਹਾ। ਨਗਰ ਨਿਗਮ ਕੋਲੇ ਇੰਨੇ ਮੁਲਾਜ਼ਮ ਆ ਵੀ ਇਹ ਤਾਂ ਉੱਥੇ ਛਾਂ ਕਰ ਸਕਦੇ।
ਇਹ ਫੇਮ ਲਈ ਕੀਤਾ,
ਤੇ ਸਾਡੇ ਮੇਅਰ ਸਾਹਿਬ ਨੂੰ ਵਿੱਚ ਪਾਣੀ ਦੇ ਵੜਨ ਦੀ ਕੀ ਲੋੜ ਪੈ ਗਈ? ਜੇ ਮੰਨ ਲਓ ਮੇਅਰ ਸਾਹਿਬ ਨੂੰ ਤਾਂ ਕੁਝ ਹੋ ਜਾਂਦਾ, ਡੁੱਬ ਜਾਂਦੇ, ਬਦਨਾਮੀ ਕਿਹਦੀ ਹੋਣੀ ਸੀ? ਨਗਰ ਨਿਗਮ ਦੀ ਬਦਨਾਮੀ ਕਿਹਦੀ ਹੋਣੀ? ਮੋਗਾ ਸ਼ਹਿਰ ਦੀ ਬਦਨਾਮੀ ਕਿਹਦੀ ਹੋਣੀ? ਅਫਸਰਾਂ ਦੀ। ਇਹ ਤਾਂ ਵਨ ਮੈਨ ਸ਼ੋਅ, ਤੁਸੀਂ ਜਿੰਨੀਆਂ ਵੀਡੀਓ ਪਾਈਆਂ ਵੇਖੀਆਂ, ਵਨ ਮੈਨ ਸ਼ੋਅ ਆ ਜੀ ਇਹ। ਇਹਨੇ ਫੋਟੋ ਖਿੱਚੀਆਂ ਜਾ
ਮਤਲਬ ਤੁਹਾਡੇ ਮੁਤਾਬਕ ਇਹ ਫੇਮ ਲਈ ਕੀਤਾ ਜਾ ਰਿਹਾ?
ਮੇਰੇ ਮੁਤਾਬਕ ਇਹ ਫੇਮ ਲਈ ਕੀਤਾ ਸਾਰਾ ਕੁਝ ਇਹਨਾਂ ਨੇ ਜੀ। ਜਦੋਂ ਮੈਂ ਇੱਕ ਗੱਲ ਕਰਾਂ, ਨਗਰ ਨਿਗਮ ਦਾ ਮੁਲਾਜ਼ਮ ਆ, ਨਗਰ ਨਿਗਮ ਹਰ ਮਹੀਨੇ ਦਸ ਤੋਂ ਪੰਦਰਾਂ ਲੱਖ ਜਾਂ ਵੀਹ ਲੱਖ ਰੁਪਈਆ ਤਨਖਾਹ ਮੁਲਾਜ਼ਮਾਂ ਨੂੰ ਦਿੰਦੀ ਆ, ਉਸ ਵੇਲੇ ਮੁਲਾਜ਼ਮ ਕਿੱਥੇ ਸੀ?
ਵਰਕਿੰਗ ਡੇ ਸੀ, ਵਰਕਿੰਗ ਡੇ ਦੇ ਵਿੱਚ ਮੀਂਹ ਪੈ ਰਿਹਾ, ਐਡਮਿਨਿਸਟ੍ਰੇਟਰ ਆ ਸਾਡੇ।
ਇਹਦੇ ਨਾਲ ਇੱਕ ਦੂਸਰਾ ਮੈਸੇਜ ਇਹ ਵੀ ਜਾਂਦਾ ਵੀ ਸ਼ਾਇਦ ਨਗਰ ਨਿਗਮ ਦੇ ਮੁਲਾਜ਼ਮ ਆਪਣਾ ਕੰਮ ਹੀ ਨਹੀਂ ਕਰ ਰਹੇ ਸਹੀ ਢੰਗ ਨਾਲ, ਤਾਂ ਮੇਅਰ ਸਾਹਿਬ ਨੂੰ ਜਾ ਕੇ ਕਰਨਾ ਪਿਆ।
ਸਰ, ਮੇਅਰ ਸਾਹਿਬ ਆ, ਜੇ ਨਗਰ ਨਿਗਮ ਦੇ ਬੰਦੇ ਕੰਮ ਨਹੀਂ ਕਰਦੇ, ਮੇਅਰ ਸਾਹਿਬ ਕੋਲੇ ਪੈਨ ਹੈ, ਉਹ ਸਰਕਾਰ ਨੂੰ ਲਿਖ ਸਕਦੇ ਆ, ਡੀਸੀ ਸਾਹਿਬ ਨੂੰ ਲਿਖ ਸਕਦੇ ਆ, ਐਸਐਸਪੀ ਸਾਹਿਬ ਨੂੰ ਲਿਖ ਸਕਦੇ ਆ, ਕਮਿਸ਼ਨਰ ਨੂੰ ਲਿਖ ਸਕਦੇ ਆ।
ਹੂੰ
ਸਾਡੀ ਕਮਿਸ਼ਨਰ ਆ ਨਗਰ ਨਿਗਮ ਦੀ, ਉਹਨੂੰ ਕਾਲ ਕੀਤੀ ਇਹਨਾਂ ਨੇ, ਉਹਨਾਂ ਨੇ ਇੱਕ ਵਾਰੀ ਗੇੜਾ ਮਾਰਿਆ ਸ਼ਹਿਰ ਦਾ, ਵਿਜ਼ਿਟ ਕੀਤੀ ਸ਼ਹਿਰ ਦੀ, ਕਿੱਥੇ ਪਾਣੀ ਖੜਾ। ਸਾਡਾ ਐਕਸੀਅਨ ਹੈ, ਜੁਆਇੰਟ ਕਮਿਸ਼ਨਰ ਆ, ਉਹਨੂੰ ਨਾਲ ਲਿਆ ਜਾਂ ਉਹਨੇ ਆਪ ਨਾਲ ਗਏ ਉਹ?
ਹੂੰ
ਸਾਰੇ ਅਫਸਰ ਏਸੀ ਛੱਡ ਕੇ ਆਪਦੇ ਕਮਰੇ 'ਚ ਬੈਠੇ ਰਹੇ, ਪਕੌੜੇ ਤੇ ਖਾਂਦੇ ਰਹੇ, ਚਾਹ ਪਾਣੀ ਪੀਂਦੇ ਰਹੇ ਆ। ਮੇਅਰ ਮੇਅਰ ਸਾਹਿਬ ਸਾਡੇ ਉੱਥੇ ਤੁਰੇ ਫਿਰਦੇ ਆ। ਇਹ ਮੇਅਰ ਸਾਹਿਬ ਨੇ ਕਿਸੇ ਨੂੰ ਕਾਲ ਨਹੀਂ ਕੀਤੀ, ਕਿਸੇ ਨੂੰ ਨਾਲ ਲੈ ਕੇ ਨਹੀਂ ਗਏ। ਜੇ ਇਹ ਕਹਿੰਦੇ ਆਓ ਜੀ ਸ਼ਹਿਰ ਡੁੱਬ ਰਿਹਾ,
ਹੂੰ
ਸ਼ਹਿਰ ਨੂੰ ਬਚਾਉਣਾ, ਤੁਸੀਂ ਜਿੰਨੀਆਂ ਮਰਜ਼ੀ ਇਹਨਾਂ ਦੇ ਵੀਡੀਓ ਜਿੰਨੀਆਂ ਨੇ ਵਾਇਰਲ ਕੀਤਾ ਵੇਖ ਲਓ। ਮੇਅਰ ਮੇਅਰ ਸਾਹਿਬ ਗੈਂਤਾ ਲੈ ਕੇ ਢੱਕਣ ਪੱਟਦੇ ਨਜ਼ਰ ਆ ਰਹੇ ਆ, ਮੇਅਰ ਸਾਹਿਬ ਉਹ ਗੱਡੀ ਕੱਢਦੇ ਨਜ਼ਰ ਆ ਰਹੇ ਆ। ਗੱਡੀ ਤਾਂ ਪਹਿਲਾਂ ਲੋਕਾਂ ਨੇ ਵਿੱਚੋਂ ਲੋਕ ਤਾਂ ਕੱਢਦੇ, ਇਹ ਤੱਕ ਫੋਟੋਆਂ ਖਿਚਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਆਪ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਵੀ ਅਸੀਂ ਆਹ ਕੁਝ ਕਰਦੇ ਆ। ਇਹ ਚ ਆਮ ਪਾਰਟੀ ਦੀ ਕੋਈ ਸ਼ਾਬਾਸ਼ ਨਹੀਂ ਇਹਨਾਂ ਨੇ ਦਿੱਤੀ।
ਹੂੰ
ਇਹਨਾਂ ਨੇ ਇੱਕ ਦਿੱਤਾ ਵੀ ਇਹਦੇ ਤੇ ਕਿ ਵਿਖਾਵਾ ਕਰਦੇ ਪਏ ਆ।
ਹੂੰ
ਜਦੋਂ ਪੰਜ ਸੌ ਮੁਲਾਜ਼ਮ, ਦੋ ਹਜ਼ਾਰ ਮੁਲਾਜ਼ਮ ਹੋਵੇ, ਉਹਦਾ ਛਾਂ ਕਰ ਦਿੰਦਾ ਜੀ, ਉਹਨਾਂ ਦਾ ਹੱਥਾਂ ਨਾਲ ਪਾਣੀ ਦਾ ਮੋਗਰੇ ਕੱਢ ਕੇ ਕੋਈ ਕੁਝ ਕਰ ਦੇਣਾ ਸੀ। ਇਹਨਾਂ ਨੇ ਕਿਸੇ ਬੰਦੇ ਨੂੰ, ਮੁਲਾਜ਼ਮ ਨੂੰ ਨਾਲ ਨਹੀਂ ਲਿਆ, ਕਿਸੇ ਮੁਲਾਜ਼ਮ ਦਾ ਸਾਥ ਨਹੀਂ ਲਿਆ ਜਾਂ ਮੁਲਾਜ਼ਮ ਇਹਨਾਂ ਦਾ ਸਾਥ ਨਹੀਂ ਦਿੱਤਾ। ਜੇ
ਮਤਲਬ ਤੁਹਾਡੇ ਕਹਿਣ ਦਾ ਭਾਵ ਕਿ ਮੇਅਰ ਸਾਹਿਬ ਨੇ ਖੁਦ ਜਿਹੜਾ ਜਾ ਕੇ ਉਹ ਕੀਤਾ, ਮਤਲਬ ਗੱਡੀ ਕੱਢੀ ਹੈ, ਨਗਰ ਨਿਗਮ ਦੇ ਆਪਣੇ ਅਫਸਰਾਂ ਤੇ ਮੁਲਾਜ਼ਮਾਂ ਦੀ ਇਹ ਪਿਕਚਰ ਸ਼ੋਅ ਕੀਤੀ ਹੈ ਕਿ ਉਹ ਨਹੀਂ ਕੰਮ ਕਰ ਰਹੇ।
ਸਰ ਮੁਲਾਜ਼ਮ ਜੇ ਨਹੀਂ ਕੰਮ ਕਰਦੇ, ਇਹਨਾਂ ਕੋਲੇ ਪੈਨ ਹੈ ਸਰਕਾਰ ਨੇ ਦਿੱਤਾ ਹੋਇਆ, ਉਹਦੀ ਡਾਇਰੈਕਟਰ ਨੂੰ, ਚੀਫ ਸੈਕਟਰੀ ਨੂੰ, ਲੋਕਲ ਬਾਡੀ ਸੈਕਟਰੀ ਨੂੰ ਇਹ ਚਿੱਠੀਆਂ ਲਿਖਦੇ ਵੀ ਇਹ ਬੰਦੇ ਕੰਮ ਨਹੀਂ ਕਰਦੇ।
ਹਾਂ, ਮੈਂ ਹੂੰ
ਇਹਨਾਂ ਨੇ ਕੰਮ ਕਰਾਉਣਾ ਵਾ, ਮੇਅਰ ਦੀ ਸੀਟ ਤੇ ਬੈਠ ਕੇ ਇਹਨਾਂ ਨੇ ਜਾ ਕੇ ਪਾਣੀ 'ਚ ਨਹੀਂ ਉਤਰਨਾ।
ਹੂੰ
ਇਹਨਾਂ ਕੋਲੇ ਇਹਨਾਂ ਇਹਨਾਂ ਮੁਲਾਜ਼ਮ ਆ, ਇਹ ਇਹਨਾਂ ਨੇ ਇੱਕ ਵਨ, ਤੁਸੀਂ ਵੇਖੋ ਵਨ ਮੈਨ ਸ਼ੋਅ ਆ, ਵੀਡੀਓ ਚੱਲ ਰਹੀਆਂ, ਇੱਕ ਥਾਂ ਤੇ ਮੇਅਰ ਸਾਹਿਬ ਇੱਕ ਘੰਟਾ ਪਹਿਲਾਂ ਪੁਲ ਦੇ ਥੱਲੋਂ ਕਾਰ ਨੂੰ ਕੱਢ ਰਹੇ ਆ।
ਪਰ ਮੇਅਰ ਸਾਹਿਬ ਕਹਿੰਦੇ ਮੈਂ ਉਦਾਹਰਨ ਸੈੱਟ ਕੀਤੀ ਹੈ ਵੀ ਦੇਖੋ ਜੇ ਮੈਂ ਇੱਕ ਮੇਅਰ ਜਾ ਕੇ ਪਾਣੀ ਚੋਂ ਗੱਡੀ ਕੱਢ ਸਕਦਾ, ਤੁਸੀਂ ਕਿਉਂ ਨਹੀਂ?
ਜਨਾਬ, ਜਿਹੜੀ ਅਫਸਰਸ਼ਾਹੀ ਹੈ, ਅਫਸਰਸ਼ਾਹੀ ਤੋਂ ਕੰਮ ਲੈਣਾ ਹੁੰਦਾ।
ਹੂੰ ਹੂੰ ਹੂੰ
ਫੌਜ ਦਾ ਜਰਨੈਲ ਆ ਜੀ, ਫੌਜ ਦੇ ਜਰਨੈਲ ਦੇ ਥੱਲੇ ਦੋ ਹਜ਼ਾਰ ਮੁਲਾਜ਼ਮ ਫੌਜੀ ਹੈ, ਉਹ ਫੌਜੀਆਂ ਕੋਲੋਂ ਕੰਮ ਕਰਾਉਂਦਾ ਵੀ ਇਸ ਬੰਕਰ ਤੇ ਜਾਓ, ਇਸ ਬੰਕਰ ਤੇ ਜਾਓ, ਇਸ ਬੰਕਰ ਨੂੰ ਸਾਂਭੋ, ਇਸ ਸਾਈਡ ਨੂੰ ਸਾਂਭੋ।
ਹੂੰ
ਜਰਨੈਲ ਹਰ ਥਾਂ ਤੇ ਆਪ ਨਹੀਂ ਗੋਲੀਆਂ ਚਲਾਉਂਦਾ ਫਿਰਦਾ। ਇੱਕ ਜਰਨੈਲ ਆ, ਉਹ ਪੰਜ ਥਾਵਾਂ ਤੇ ਗੋਲੀਆਂ ਚਲਾਵੋ। ਮੈਨੂੰ ਇੱਕ ਗੱਲ ਦੱਸੋ, ਇਹ ਜਿਹੜਾ ਸਾਡਾ ਮੇਅਰ ਸਾਹਿਬ ਨੇ ਤਾਂ ਵਨ ਮੈਨ ਸ਼ੋਅ ਕੀਤਾ, ਇੱਕ ਘੰਟਾ ਪਹਿਲਾਂ ਪੁਲ ਥੱਲੇ ਆ ਜੀ, ਉਹ ਤੋਂ ਇੱਕ ਘੰਟਾ ਬਾਅਦ ਜੀ ਇਹ ਸਾਡੇ ਮੇਅਰ ਸਾਹਿਬ ਗੱਡੀਆਂ ਪਾਸ ਕਰਾ ਰਹੇ ਆ ਜੀ, ਚਲੋ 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 ਚਲੋ, ਉੱਥੇ ਕੋਈ ਟ੍ਰੈਫਿਕ ਇੰਚਾਰਜ ਨਹੀਂ।
ਜੀ।
ਇਹਨਾਂ ਨੇ ਟ੍ਰੈਫਿਕ ਇੰਚਾਰਜ ਦੀ, ਇਹਨਾਂ ਨੇ ਪੁਲਿਸ ਦੀ ਬੇਇੱਜ਼ਤੀ ਕੀਤੀ ਹੈ ਵੀ ਵੀ ਪੁਲਿਸ ਹੈ ਨਹੀਂ ਸ਼ਹਿਰ ਦੇ ਵਿੱਚ, ਇੱਕ ਮੈਂ ਹੀ ਆ, ਇਹ ਇਕੱਲਾ ਮੇਅਰ ਹੀ ਆ।
ਹੂੰ
ਉਹ ਗੱਡੀਆਂ ਵੀ ਪਾਸ ਕਰਾ ਰਿਹਾ, ਟ੍ਰੈਫਿਕ ਨੂੰ ਚਾਲੂ ਕਰਾ ਰਿਹਾ, ਇੱਕ ਥਾਂ ਤੇ ਉਹ ਪੁਲ ਤੋਂ ਬੰਦੇ ਕੱਢ ਰਿਹਾ, ਇੱਕ ਥਾਂ ਤੇ ਸੀਵਰ ਦਾ ਢੱਕਣ ਖੋਲ ਰਿਹਾ ਦੋ ਮੁਲਾਜ਼ਮ ਲੈ ਕੇ। ਇਹ ਵਨ ਮੈਨ ਸ਼ੋਅ ਆ। ਇਹ ਮੁਲਾਜ਼ਮਾਂ ਨੂੰ ਵੀ ਬੈਕ ਕਰਦਾ, ਮੁਲਾਜ਼ਮਾਂ ਤੋਂ ਇਹਨੂੰ ਕੰਮ ਲੈਣ ਦਾ ਪਤਾ ਨਹੀਂ ਜਾਂ ਕੰਮ ਲੈਂਦਾ ਨਹੀਂ ਪਿਆ। ਕਮਿਸ਼ਨਰ ਸਾਹਿਬ ਨੂੰ ਕਾਲ ਕਰੇ, ਐਕਸੀਅਨ ਨੂੰ ਕਾਲ ਕਰੇ, ਜੁਆਇੰਟ ਕਮਿਸ਼ਨਰ ਨੂੰ ਕਾਲ ਕਰੇ, ਮੁਲਾਜ਼ਮਾਂ ਨੂੰ ਕਾਲ ਕਰੇ, ਆਓ ਬਈ ਸ਼ਹਿਰ ਡੁੱਬ ਚਲਿਆ, ਬਾਰਿਸ਼ ਹਟ ਗਈ ਇੱਕ ਵਜੇ, ਆਪਾਂ ਚੱਲੀਏ ਤੇ ਸ਼ਹਿਰ ਦਾ ਸਰਵੇ ਕਰੀਏ, ਜਿੱਥੇ ਤੇ ਪ੍ਰੋਬਲਮ ਤੇ ਕਰੀਏ। ਇਹ ਤਾਂ ਵਨ ਮੈਨ ਸ਼ੋਅ ਆ। ਸਾਰੀਆਂ ਵੀਡੀਓ ਕਲੈਕਟ ਕਰ ਲਓ, ਸਾਰੀਆਂ ਵੀਡੀਓ ਮੈਂ ਤੁਹਾਨੂੰ ਦੇ ਦਿੰਦਾ ਵਾਂ। ਉਹ 'ਚ ਵੇਖੋ ਹਰ ਥਾਂ ਤੇ ਮੇਅਰ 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 ਮੇਅਰ, ਉਹਦੇ ਬੰਦੇ ਦੀਆਂ ਫੋਟੋਆਂ ਕਲਿੱਕ ਕਰ ਰਹੇ ਆ ਤੇ ਉਹ ਦਿਖਾ ਰਹੇ ਆ ਜੀ।
ਜੀ।
ਇਹ ਮੇਅਰ ਨੂੰ ਕੀ ਚਾਹੀਦਾ ਵੀ ਜੇ ਮੁਲਾਜ਼ਮ ਹੈ ਕੋਈ ਜਾਂ ਤੇਰਾ ਤੂੰ ਉਹਨੂੰ ਮੁਲਾਜ਼ਮਾਂ ਨੂੰ ਆਪਦੇ ਨਾਲ ਚੱਲੋ ਜੀ ਮੇਰੇ ਨਾਲ, ਆਪਾਂ ਸੀਵਰ ਖੋਲਣਾ, ਆਪਾਂ ਆਹ ਕੰਮ ਕਰਨਾ। ਇਹ ਤਾਂ ਵਨ ਮੈਨ ਸ਼ੋਅ ਆ ਵੀ ਮੈਂ ਇੱਕ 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 ਜਿਵੇਂ ਆ ਹਿੰਦੀ ਫਿਲਮਾਂ ਦੇ ਵਿੱਚ ਹੀਰੋ ਹੁੰਦਾ, ਉਹ ਸਾਰੇ ਸੌ ਬੰਦੇ ਨੂੰ ਮਾਰ ਦਿੰਦਾ, ਦੋ ਸੌ ਬੰਦੇ ਨੂੰ ਮਾਰ ਦਿੰਦਾ। ਇਹ ਤਾਂ ਸਾਡਾ ਇੱਕ ਹੀਰੋ ਬਣਿਆ ਵੀ ਮੈਂ ਹੀਰੋ ਹਾਂ, ਮੈਂ ਹੀ ਕਰੂੰਗਾ, ਮੈਂ ਪੁਲਿਸ ਦਾ ਕੰਮ ਵੀ ਕਰੂੰਗਾ, ਮੈਂ ਸੀਵਰ ਵੀ ਖੋਲੂੰਗਾ, ਮੈਂ ਪਾਣੀ ਦੇ ਆਹ ਵੀ ਕੰਮ ਕਰੂੰਗਾ, ਮੈਂ ਆਹ ਵੀ ਕੰਮ ਕਰੂੰਗਾ, ਮੈਂ ਲੋਕਾਂ ਦੇ ਉਹਦੇ ਜੇ ਦਸ ਫੁੱਟ ਨੀਵਾਂ ਜਾ ਕੇ ਲੋਕਾਂ ਨੂੰ ਬਚਾਊਂਗਾ ਵੀ ਡੁੱਬੇ ਪਾਣੀ 'ਚ। ਸਭ ਤੋਂ ਪਹਿਲਾਂ ਮੇਅਰ ਦੀ ਕੀ ਡਿਊਟੀ ਹੈ? ਮੇਅਰ ਨੂੰ ਪਤਾ ਵੀ ਹਰ ਸਾਲ ਜਾਂ ਹਰ ਛੇ ਮਹੀਨੇ ਬਾਅਦ ਜਦੋਂ ਬਾਰਿਸ਼ ਹੁੰਦੀ ਆ, ਅੰਡਰ ਬ੍ਰਿਜ ਦੇ ਥੱਲੇ ਪਾਣੀ ਖੜਦਾ।
ਜੀ।
ਇਹਨੂੰ ਇੱਕ ਮਤਾ ਪਾਸ ਕਰਨਾ ਚਾਹੀਦਾ ਸੀ ਜਾਂ ਇਹਨੂੰ ਮੁਲਾਜ਼ਮਾਂ ਦੀ ਡਿਊਟੀ ਲਾਉਣੀ ਚਾਹੀਦੀ ਸੀ ਜਾਂ ਪੁਲਿਸ ਨੂੰ ਆਰਡਰ, ਟ੍ਰੈਫਿਕ ਪੁਲਿਸ ਨੂੰ ਇਹਨੂੰ ਚਿੱਠੀ ਲਿਖ ਕੇ ਆਰਡਰ ਕਰਨੇ ਚਾਹੀਦੇ ਸੀ ਵੀ ਜਦੋਂ ਵੀ ਬਾਰਿਸ਼ ਹੋਵੇ ਪੁਲ ਅੰਡਰ ਬ੍ਰਿਜ ਦੇ ਦੋਵੇਂ ਰਸਤੇ ਬਲੌਕ ਕਰ ਦਿੱਤੇ ਜਾਣ। ਉਹਦੇ ਵਿੱਚ ਜਾ ਕੇ ਪਾਣੀ ਦੇ ਬੰਦੇ ਨੂੰ ਕੱਢਣ ਦੀ ਲੋੜ ਨਹੀਂ, ਇਹ ਤਾਂ ਆਪ ਹੀ ਬੰਦੇ ਨੂੰ ਭੇਜਤਾ ਵੀ ਬੰਦੇ ਜਾਓ ਤੁਸੀਂ ਕਾਰਡ ਬੋਲੋ ਤੇ ਮੈਂ ਆ ਕੇ ਕੱਢਦਾ ਤੁਹਾਨੂੰ।
ਜੀ।
ਸਾਰਾ ਇੱਕ ਸਿੱਧਾ ਜਿਹਾ ਫਾਰਮੂਲਾ, ਗੱਡੀਆਂ ਥੱਲੇ ਵੜਦੀਆਂ, ਦੋਵਾਂ ਤਰ੍ਹਾਂ ਦਾ ਰਸਤਾ ਬਲੌਕ ਕਰ ਦਿਓ। ਇਹ ਆਰਡਰ ਹੋਣੇ ਚਾਹੀਦੇ ਜਿੱਦਣ ਬਾਰਿਸ਼ ਹੋਵੇ ਇੱਕ ਮੁਲਾਜ਼ਮ ਦੀ, ਐਸਡੀਓ ਦੀ, ਜੇਈ ਦੀ ਕਿਸੇ ਦੀ ਡਿਊਟੀ ਲਾਵੇ, ਭਾਈ ਜਿੱਦਣ ਬਾਰਿਸ਼ ਹੋਈ ਉਸ ਦਿਨ ਤੋਂ ਦੋਵੇਂ ਪੁਲ ਦੇ ਅੱਗੇ ਬੈਰੀਗੇਟਰ ਲਾ ਦੇਣੇ ਆ, ਪੁਲਿਸ ਵਾਲੇ ਬੈਰੀਗੇਟਰ ਪਏ ਆ, ਚੱਕ ਕੇ ਲਵਾ ਦਿੰਦੇ।
ਜੀ।
ਸੱਤ ਵਜੇ ਦੀ ਬਾਰਿਸ਼ ਸ਼ੁਰੂ ਹੋਈ ਆ। ਇਹ ਸਭ ਇੱਕ ਵਨ ਮੈਨ ਸ਼ੋਅ ਇਹਨੇ ਸ਼ੋਅ ਅਪ ਕੀਤਾ ਵੀ ਮੈਂ ਹੀ ਇਕੱਲਾ ਹਾਂ, ਮੈਂ ਹੀ ਅੱਜ ਮੇਅਰ ਹਾਂ, ਮੈਂ ਕੱਲ੍ਹ ਨੂੰ ਐਮਐਲਏ ਵੀ ਬਣਨਾ, ਮੈਂ ਲੋਕਾਂ ਦੇ ਬਹੁਤ ਕੰਮ ਕਰੂੰਗਾ। ਇਹ ਤਾਂ ਸਭ ਨੂੰ ਬਾਈਪਾਸ ਕਰਕੇ ਸਾਰੇ ਅਫਸਰਾਂ ਨੂੰ ਕੁੰਜੇ ਲਾ ਕੇ ਇਹਨੇ ਅਫਸਰਾਂ ਦੀ ਬੇਇੱਜ਼ਤੀ ਵੀ ਕੀਤੀ, ਪੁਲਿਸ ਵਾਲਿਆਂ ਦੀ ਬੇਇੱਜ਼ਤੀ ਵੀ ਕੀਤੀ, ਸ਼ਹਿਰ ਦੀ ਐਡਮਿਨਿਸਟ੍ਰੇਟਰ ਡੀਸੀ ਸਾਹਿਬ ਦੀ ਬੇਇੱਜ਼ਤੀ ਕੀਤੀ, ਐਸਪੀ ਸਾਹਿਬ ਵੀ ਮੈਂ ਹੀ ਸਾਰਾ ਕੁਝ ਕਰਦਾ ਵਾਂ, ਸ਼ਹਿਰ ਦੇ ਵਿੱਚ ਕੋਈ ਅਫਸਰ, ਕੋਈ ਐਡਮਿਨਿਸਟ੍ਰੇਟਰ, ਕੋਈ ਐਮਐਲਏ, ਕੋਈ ਕੁਝ ਨਹੀਂ ਹੈਗਾ, ਮੈਂ ਹੀ ਸਾਰਾ ਕੁਝ ਸ਼ਹਿਰ ਦਾ ਵਾਲੀ ਵਾਰਤਾ ਮੈਂ ਹੀ ਕਰਦਾ। ਇਹ ਇੱਕ ਵਨ ਮੈਨ ਸ਼ੋਅ ਨੇ ਆਪਦੇ ਆਪ ਨੂੰ ਸ਼ੋਅ ਕੀਤਾ ਵਾ, ਕੋਈ ਲੋਕ ਸੇਵਾ ਨਹੀਂ ਕੀਤੀ ਇਹਨੇ।
ਜੀ। ਸੋ ਦਰਸ਼ਕੋ, ਇਹ ਸਨ ਅ, ਠੇਕੇਦਾਰ ਸੰਤੋਖ ਸਿੰਘ, ਜਿਨ੍ਹਾਂ ਨੇ ਜਿਹੜਾ ਅ, ਮੇਅਰ ਸਾਹਿਬ ਦੇ ਨਾਲ ਜਿਹੜਾ ਇਹਨਾਂ ਦਾ ਤਕਰਾਰ ਹੋਇਆ ਉਸ ਨੂੰ ਲੈ ਕੇ ਹਾਈ ਕੋਰਟ ਪਹੁੰਚ ਕੀਤੀ, ਜਿਸ ਤੋਂ ਬਾਅਦ ਮਾਣਯੋਗ ਹਾਈ ਕੋਰਟ ਨੇ ਗਿਆਰਾਂ ਨੌ ਦੋ ਹਜ਼ਾਰ ਪੱਚੀ ਤੱਕ ਦਾ ਟਾਈਮ ਦਿੱਤਾ ਹੈ ਮੋਗਾ ਪੁਲਿਸ ਨੂੰ ਅ, ਇਸ ਮਾਮਲੇ ਦੇ ਵਿੱਚ ਪੂਰੀ ਰਿਪੋਰਟ ਲੈ ਕੇ ਅ, ਜਿਹੜਾ ਪਰਸਨਲੀ ਐਸਐਸਪੀ ਸਾਹਿਬ ਨੂੰ ਜਿਹੜਾ ਅ, ਪੇਸ਼ ਹੋਣ ਦੀ ਹਦਾਇਤ ਕੀਤੀ ਹੈ। ਸੋ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਕੀ ਅ, ਜਿਹੜਾ ਫੈਸਲਾ ਆਉਂਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਅ, ਠੇਕੇਦਾਰ ਸਾਹਿਬ ਆਪਣਾ ਇਨਸਾਫ ਦੀ ਇਹ ਲੜਾਈ ਅ, ਜਿੱਤ ਪਾਉਂਦੇ ਹੈ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ।
ਮੈਂ ਸਾਰੇ ਸਰੋਤੇ ਮੈਂ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੀਡੀਬੀ ਨਿਊਜ਼ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਵੀਡੀਓ ਨੂੰ ਇੰਨੀ ਕੁ ਵਾਇਰਲ ਕਰ ਦਿਓ ਵੀ ਇਹ ਸੀਐਮ ਸਾਹਿਬ ਤੱਕ ਪਹੁੰਚ ਜੇ ਵੀ ਕਿਵੇਂ ਉਹਨਾਂ ਦੇ ਅਧਿਕਾਰੀ ਜਿਹੜੇ ਆ ਸਫੈਦ ਪੋਸ਼ ਜਿਹੜੇ ਤੇ ਭਾਏ ਆ, ਵੀ ਇਹ ਕੀ ਕਰਦੇ ਫਿਰਦੇ ਆ।
ਸੋ ਠੇਕੇਦਾਰ ਸਾਹਿਬ ਬਹੁਤ ਜੀ।
ਇਹਦਾ ਸ਼ਾਬਾਸ਼ ਨਹੀਂ ਦਵਾਉਂਦੇ, ਇਹ ਪ੍ਰਸ਼ਾਸਨ ਨੂੰ ਪਿੱਛੇ ਕਰਕੇ ਆਪ ਮੂਹਰੇ ਹੋ ਕੇ ਪ੍ਰਸ਼ਾਸਨ ਦੀ ਬੇਇੱਜ਼ਤੀ ਕਰਦੇ ਆ। ਤੇ ਮੈਂ ਕਹਿੰਦਾ ਵੱਧ ਤੋਂ ਵੱਧ ਵੀਡੀਓ ਨੂੰ ਵਾਇਰਲ ਕਰੋ ਤੇ ਲੋਕਾਂ ਤੱਕ ਪਹੁੰਚੇ ਤੇ ਪਤਾ ਲੱਗੇ ਵੀ ਕੀ ਹੋ ਰਿਹਾ ਸਾਡੇ ਮੋਗੇ ਸ਼ਹਿਰ ਦੇ ਵਿੱਚ।
ਸੋ ਦਰਸ਼ਕੋ, ਤੁਸੀਂ Real Fact News ਦੇ ਜ਼ਰੀਏ ਇਸ ਮਾਮਲੇ ਦੇ ਵਿੱਚ, ਉਕਤ ਮਾਮਲੇ ਦੇ ਵਿੱਚ ਅ, ਜਿਹੜਾ ਅ, ਮੇਅਰ ਸਾਹਿਬ ਦਾ ਪੱਖ ਵੀ ਅਸੀਂ ਅ, ਉਦੋਂ ਸੁਣ ਚੁੱਕੇ ਹਾਂ, ਉਹਨਾਂ ਨੇ ਆਪਣਾ ਪੱਖ ਰੱਖਿਆ ਹੈ। ਸੋ ਸਾਡਾ ਅ, ਜਿਹੜਾ ਕੰਮ ਹੈ ਦੋਨਾਂ ਤਰ੍ਹਾਂ ਦਾ ਪੱਖ ਸਾਹਮਣੇ ਰੱਖਣਾ। ਅੱਜ ਇਹਦੇ ਵਿੱਚ ਇੱਕ ਨਵੀਂ ਡਿਵੈਲਪਮੈਂਟ ਹੋਈ ਹੈ ਅ, ਮਾਣਯੋਗ ਹਾਈ ਕੋਰਟ ਵੱਲੋਂ। ਸੋ ਉਸ ਸੰਬੰਧ ਦੇ ਵਿੱਚ ਠੇਕੇਦਾਰ ਸੰਤੋਖ ਸਿੰਘ ਨੇ ਆਪਣਾ ਪੱਖ ਰੱਖਿਆ ਹੈ। ਸੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਅ, ਫਿਲਹਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਅ, ਦੇਵੋ ਇਜਾਜ਼ਤ। ਠੇਕੇਦਾਰ ਸਾਹਿਬ, ਬਹੁਤ ਬਹੁਤ ਅ, ਤੁਹਾਡਾ
ਧੰਨਵਾਦ ਜੀ। ਆਇਆਂ ਜੀ, ਆਇਆਂ।